ਸਭ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦਾ ਬੜਾ ਗੰਭੀਰ ਆ, ਪੰਜਾਬ ਦਾ ਮੁੱਦਾ। ਅੱਜ ਫੇਰ ਇੱਕ ਬੰਬ ਚੱਲਿਆ ਭਾਰਤੀ ਜਨਤਾ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਮਨੋਰੰਜਨ ਕਾਲੀਆ ਜੀ ਦੇ ਉੱਤੇ। ਸਮਝ ਨਹੀਂ ਆਉਂਦੀ ਪੰਜਾਬ ਕਿੱਧਰ ਜਾ ਰਿਹਾ। ਆਪਣਾ ਪੰਜਾਬ ਆ, ਪੰਜਾਬ ਦੀ ਗੱਲ ਨਹੀਂ ਹੋ ਰਹੀ, ਪੰਜਾਬ ਨੂੰ ਬਚਾਉਣ ਦੀ ਗੱਲ ਨਹੀਂ ਹੋ ਰਹੀ। ਪੰਜਾਬ ਨੂੰ ਜੋ ਪੰਜਾਬ ਸੀ, ਪੰਜਾਂ ਦਰਿਆਵਾਂ ਦੀ ਧਰਤੀ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ, ਪਤਾ ਨਹੀਂ ਕਿੱਧਰ ਤੁਰ ਗਿਆ ਪੰਜਾਬ। ਕਮਿਊਨਿਟੀ ਕੋਈ ਵੀ ਹੋਵੇ, ਕੋਈ ਜਾਤ ਬਰਾਦਰੀ ਹੋਵੇ, ਸਿੱਖ ਹੋਣ, ਹਿੰਦੂ ਹੋਣ, ਕੋਈ ਪਛੜੀਆਂ ਕਲਾਸਾਂ ਦੇ ਗਰੀਬ ਹੋਵੇ, ਅਮੀਰ ਹੋਵੇ, ਪੰਜਾਬ ਤੇ ਆਪਣਾ ਵਾ। ਕਿਸਾਨ ਲੜਾਈ ਲੜ ਰਹੇ ਆ ਕਿ ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਹੈ। ਇਹ ਜਿਹੜੇ ਬੰਬ ਸੁੱਟਣ ਵਾਲੇ ਆ, ਇਹ ਕਿਹਦੀ ਲੜਾਈ ਲੜ ਰਹੇ ਆ? ਜੇ ਪੰਜਾਬ ਹੀ ਨਾ ਬਚਿਆ ਤੇ ਇਹਨਾਂ ਲੜਾਈਆਂ ਦਾ ਕੀ ਮਾਇਨਾ ਰਹਿ ਜਾਊਗਾ? ਬੜਾ ਲੰਬਾ ਸੰਤਾਪ ਚੜਾਇਆ ਆਪਾਂ ਹੰਢਾਇਆ, ਬਹੁਤ ਲੰਬੀ ਪੰਜਾਬੀਆਂ ਨੇ ਲੜਾਈ ਲੜੀ ਭਾਈਚਾਰੇ ਦੀ, ਏਕਤਾ ਦੀ, ਅਖੰਡਤਾ ਦੀ। ਇਹ ਗੁਰੂਆਂ ਪੀਰਾਂ ਪੈਗੰਬਰਾਂ, ਸਾਡੀ ਬਾਣੀ, ਸਾਡੇ ਗ੍ਰੰਥ, ਉਹਨਾਂ ਕਰਕੇ ਹੀ ਮੇਰਾ ਖਿਆਲ ਕੋਈ ਦੰਗਾ ਫਸਾਦ ਨਹੀਂ ਹੋਇਆ, ਆਪਸੀ ਭਾਈਚਾਰਾ ਨਹੀਂ ਟੁੱਟਾ, ਨਹੀਂ ਤਾਂ ਕਸਰ ਕੋਈ ਨਹੀਂ ਸੀ। ਗੁਆਂਢੀ ਗੁਆਂਢੀ ਦੇਸ਼ ਤੇ ਹਰ ਵੇਲੇ ਚਾਹੁੰਦਾ, ਕਿਉਂਕਿ ਆਪ ਉਹਦੇ ਪੱਲੇ ਕੁਛ ਨਹੀਂ, ਤੇ ਉਹ ਤੇ ਹਮੇਸ਼ਾ ਚਾਹੁੰਦਾ, ਹਰ ਵੇਲੇ ਚਾਹੁੰਦਾ ਕਿ ਹਿੰਦੁਸਤਾਨ ਦੇ ਵਿੱਚ ਵੀ ਇਹ ਅੱਗ ਲੱਗੀ ਰਵੇ। ਜੇ ਹਿੰਦੁਸਤਾਨ ਤਰੱਕੀ ਕਰ ਰਿਹਾ ਤੇ ਦੁਨੀਆ ਦੇ ਦੇਸ਼ ਜਿਹੜੇ ਵਿਕਸਿਤ ਦੇਸ਼ ਆ, ਉਹ ਨਹੀਂ ਚਾਹਣਗੇ ਕਿ ਹਿੰਦੁਸਤਾਨ ਉਹਨਾਂ ਦੇ ਲਾਗੇ ਛਾਗੇ ਬਰਾਬਰ ਆਵੇ। ਇਹ ਪੋਲੀਟੀਕਲ ਪਾਰਟੀਆਂ ਨੂੰ ਸਮਝਣਾ ਪੈਣਾ, ਇਹ ਪੰਜਾਬੀਆਂ ਨੂੰ ਸਮਝਣਾ ਪੈਣਾ, ਹਰ ਕਮਿਊਨਿਟੀ ਨੂੰ ਸਮਝਣਾ ਪੈਣਾ, ਹਿੰਦੂ ਸਿੱਖਾਂ ਨੂੰ ਸਮਝਣਾ ਪੈਣਾ। ਜਿਹੜੇ ਵੀ ਪੰਜਾਬ 'ਚ ਰਹਿੰਦੇ ਆ, ਪੰਜਾਬ ਸਭ ਦਾ ਵਾ। ਅਸੀਂ ਪੰਜਾਬ ਦੀ ਗੱਲ ਨਹੀਂ ਕਰਦੇ, ਪੰਜਾਬ ਨੂੰ ਬਚਾਉਣ ਦੀ ਗੱਲ ਨਹੀਂ ਕਰਦੇ, ਅਸੀਂ ਆਪਣੀ ਆਪਣੀ ਲੜਾਈ 'ਚ ਉਲਝੇ ਹਾਂ। ਇਹ ਛੋਟੀ ਗੱਲ ਨਹੀਂ। ਮੰਦਰ ਤੇ ਹਮਲਾ ਹੋਇਆ ਸੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਉਸ ਵੇਲੇ ਮੈਂ ਲਾਈਵ ਕੀਤਾ ਸੀ ਕਿ ਇਹ ਜਿਹੜੀ ਸ਼ੁਰੂਆਤ ਸੀ ਅਠੱਤਰ ਅੱਸੀ ਦੇ ਟਾਈਮ ਦੀ, ਜਦੋਂ ਮੰਦਰਾਂ ਦੇ ਵਿੱਚ ਗਊ ਦੀਆਂ ਪੂਛਾਂ, ਗੁਰਦੁਆਰਿਆਂ ਦੇ ਵਿੱਚ ਸਿਗਰਟਾਂ ਦੀਆਂ ਡੱਬੀਆਂ ਉਹ ਸੁੱਟੀਆਂ ਗਈਆਂ ਸੀ।
ਹੁਣ ਇੱਕ ਹਿੰਦੂ ਲੀਡਰ, ਭਾਰਤੀ ਜਨਤਾ ਪਾਰਟੀ ਦਾ ਸੀਨੀਅਰ, ਉਹਦੇ ਤੇ ਬੰਬ ਦਾ ਹਮਲਾ, ਇਹ ਸਿਰਫ ਜਾਨ ਲੈਣ ਵਾਲਾ ਹਮਲਾ ਨਹੀਂ ਹੋ ਸਕਦਾ ਕਿ ਕਿਸੇ ਦੀ ਜਾਨ ਲੈਣੀ ਆ। ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ। ਕੌਣ ਕਰਵਾ ਰਿਹਾ, ਅੱਜ ਤੱਕ ਪਤਾ ਨਹੀਂ ਲੱਗਦਾ ਪਿਆ ਕਿ ਕੋਈ ਕਹੂ ਜੀ ਗੈਂਗਸਟਰਾਂ ਨੇ ਕਰਾਤਾ। ਗੈਂਗਸਟਰ ਗੈਂਗਸਟਰ ਕਿਹਨਾਂ ਦੇ ਹੱਥਾਂ 'ਚ ਖੇਡਦੇ ਪਏ ਆ? ਉਹਨਾਂ ਦੇ ਪਿੱਛੋਂ ਕਿੱਥੋਂ ਤਾਰ ਹਿਲਦੀ ਪਈ ਆ? ਇਹ ਗ੍ਰਨੇਡ ਕਿੱਥੋਂ ਆ ਰਹੇ ਆ? ਇਹਨਾਂ ਹਥਿਆਰਾਂ ਦੇ ਜ਼ਖੀਰੇ ਕਿੱਥੋਂ ਆ ਰਹੇ ਆ? ਤੇ ਕੀ ਕਾਰਨ ਆ ਵੀ ਇਹ ਸਭ ਕਦੀ ਪੁਲਿਸ ਦੇ ਉੱਤੇ, ਕਦੀ ਕਿਸੇ ਹਿੰਦੂ ਲੀਡਰ ਤੇ, ਕਦੀ ਮੰਦਰ ਤੇ, ਇੱਕ ਯੂਟਿਊਬਰ ਦੇ ਉੱਤੇ ਥੋੜੇ ਦਿਨ ਪਹਿਲਾਂ ਹੋਇਆ। ਮੇਰੀ ਬੇਨਤੀ ਆ ਪੋਲੀਟੀਕਲ ਪਾਰਟੀਆਂ ਨੂੰ ਵੀ ਵੀ ਰਾਜ ਕਿਹਦੇ ਤੇ ਕਰਨਾ? ਪੰਜਾਬ ਬਚੂਗਾ ਤੇ ਰਾਜ ਕਰੋਗੇ, ਜੇ ਪੰਜਾਬ ਹੀ ਨਾ ਬਚਿਆ ਤੇ ਰਾਜ ਕਿਹਦੇ ਤੇ ਕਰੋਗੇ? ਜੇ ਪੰਜਾਬ ਦੀ ਪੰਜਾਬ 'ਚ ਕੋਈ ਅੱਗ ਲਾਉਣ 'ਚ ਕਾਮਯਾਬ ਹੋ ਗਿਆ ਤੇ ਰਾਜ ਕਿਹਦੇ ਤੇ ਕਰੋਗੇ? ਨਸ਼ੇ ਦੇ ਖਿਲਾਫ ਅਭਿਆਨ ਚਲਾਇਆ ਜਾ ਰਿਹਾ, ਕੀ ਸਫਲਤਾ ਕੀ ਨਹੀਂ, ਅੱਜ ਨਹੀਂ ਮੈਂ ਇਹ ਦੱਸ ਸਕਦਾ। ਇਹ ਸਮੇਂ ਦੇ ਗਰਭ 'ਚ ਹੈ ਕਿੰਨੀ ਸਫਲਤਾ ਮਿਲਦੀ ਹੈ। ਪਰ ਕੀ ਨਸ਼ਾ ਤੇ ਗੈਂਗਸਟਰ, ਇਹ ਬੰਬ ਸੁੱਟਣ ਵਾਲੇ, ਗੋਲੀਆਂ ਚਲਾਉਣ ਵਾਲੇ, ਬੰਦਿਆਂ ਨੂੰ ਮਾਰਨ ਵਾਲੇ, ਇਹ ਇੱਕੋ ਚੀਜ਼ ਨਹੀਂ, ਇਹ ਇੱਕੋ ਹੀ ਚੀਜ਼ ਹੈ। ਇਸ ਕਰਕੇ ਸਾਨੂੰ ਸਮਝਣ ਦੀ ਲੋੜ ਆ। ਸੁਖਬੀਰ ਬਾਦਲ ਦੇ ਉੱਤੇ ਜਾਨਲੇਵਾ ਹਮਲਾ ਹੋਇਆ। ਅੱਜ ਤੱਕ ਦੇ ਇਤਿਹਾਸ ਨੇ ਸਾਨੂੰ ਇਹ ਸਮਝਾਇਆ ਨਹੀਂ ਵੀ ਜਿੰਨੇ ਵੀ ਅੱਤਵਾਦ ਪੈਦਾ ਕੀਤਾ, ਉਹ ਅੱਤਵਾਦ ਉਹਦੇ ਗਲੇ ਨੂੰ ਪਿਆ ਮੁੜ ਕੇ। ਅੱਤਵਾਦ ਤੋਂ ਕੋਈ ਬਚ ਨਹੀਂ ਪਾਇਆ। ਇਹ ਜਿੰਨੇ ਪੈਦਾ ਕੀਤਾ, ਅਖੀਰ ਉਹਨੂੰ ਭੁਗਤਣਾ ਪਿਆ। ਕੋਈ ਆਂਦਾ ਏਜੰਸੀਆਂ ਕਰਾ ਰਹੀਆਂ, ਕੋਈ ਆਂਦਾ ਪੋਲਰਾਈਜੇਸ਼ਨ ਦੀ ਕੋਸ਼ਿਸ਼ ਹੋ ਰਹੀ ਹੈ। ਮੈਂ ਹਿੰਦੂਆਂ ਨੂੰ ਵੀ ਕਹਿਣਾ ਚਾਹੁੰਦਾ, ਮੈਂ ਸਿੱਖਾਂ ਨੂੰ ਵੀ, ਹਰ ਕਮਿਊਨਿਟੀ ਪੰਜਾਬ ਦੇ ਵਿੱਚ ਜਿਹੜੀ ਰਹਿੰਦੀ ਸਭ ਨੂੰ ਕਹਿਣਾ ਚਾਹੁੰਦਾ, ਬਾਬਾ ਸਾਹਿਬ ਅੰਬੇਦਕਰ ਜੀ ਦੇ ਮੂਰਤੀ ਨੂੰ ਤੋੜਨ ਦੀ ਸਾਜ਼ਿਸ਼ ਜਾਂ ਉਹ ਜੋ, ਇਹ ਕੋਈ ਛੋਟੀ ਘਟਨਾ ਨਹੀਂ ਹੈ, ਇਹਨੂੰ ਹਲਕੇ 'ਚ ਨਾ ਲਈਏ। ਕਿਹਨੂੰ ਕਿਹਦੇ ਤੋਂ ਦੂਰ ਕੀਤਾ ਜਾ ਰਿਹਾ? ਇਹਦੇ ਪਿੱਛੇ ਪੋਲਿਟਿਕਸ, ਉਹਦੀ ਬੋ ਆਉਂਦੀ ਆ। ਪਰ ਇਹ ਰਾਜ ਕਰਨ ਦੀ ਇੱਛਾ ਰੱਖਣ ਵਾਲੇ ਲੋਕ ਜਿਹੜੇ ਇਹ ਹਰਕਤਾਂ ਕਰਾਉਂਦੇ ਆ, ਜਾਂ ਜੇ ਕੋਈ ਇਹਦੇ ਪਿੱਛੇ ਏਜੰਸੀਆਂ ਜਾਂ ਪਾਕਿਸਤਾਨ ਦਾ ਹੱਥ ਆ ਜਾਂ ਕੋਈ ਪੋਲੀਟੀਕਲ ਪਾਰਟੀਆਂ ਦਾ ਕੋਈ ਏਜੰਡਾ, ਤੇ ਇੱਕ ਗੱਲ ਸਮਝ ਲਓ, ਇਹ ਪਰਦੇ ਫਾਸ਼ ਹੋਣੇ ਆ, ਲੋਕ ਸਮਝ ਜਾਣਗੇ। ਲੋਕਾਂ ਨੇ ਪੰਜਾਬ ਦੇ ਵਿੱਚ ਲੜਨਾ ਨਹੀਂ ਆ। ਪੰਜਾਬ ਦੇ ਵਿੱਚ ਇੰਨੀਆਂ ਕੁਰਬਾਨੀਆਂ ਦੇਣ ਵਾਲੇ ਲੋਕ ਆ ਜਿਨ੍ਹਾਂ ਨੇ ਹਿੰਦੁਸਤਾਨ ਆਜ਼ਾਦ ਕਰਾਇਆ, ਜਿੰਨਾ ਪੂਰੇ ਦੇਸ਼ 'ਚ ਨਹੀਂ ਆ। ਪੰਜਾਬ ਨੇ ਕੁਰਬਾਨੀ ਦਿੱਤੀ ਅੱਤਵਾਦ ਦੇ ਸਮੇਂ ਤੇ ਵੀ, ਪੰਜਾਬ ਨੂੰ ਅੱਗ ਨਹੀਂ ਲੱਗਣ ਦਿੱਤੀ। ਗੁੰਮਰਾਹ ਸੀਗੇ ਲੋਕ, ਪਰ।